ਤੋ ਇਹ ਦੋ ਕੈਂਪੇਨਸ ਨੇ ਯੁੱਧ ਨਸ਼ਾ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਦੋਨਾਂ ਨੂੰ ਅਗਰ ਆਪਾਂ ਕਮਬਾਈਨ ਕਰਕੇ ਦੇਖੀਏ ਤਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਨਾਰਕੋ ਆਰਮਸ ਜਿਹੜਾ ਹੈਗਾ ਇੱਕ ਅਕ੍ਰੋਸ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤਾ ਜਾਣ ਵਾਲਾ ਸਾਰਾ ਦਾ ਸਾਰਾ ਨੈਟਵਰਕ ਮੋਡਿਊਲ ਬਸਟ ਕੀਤਾ ਹੈ ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ 1.5 ਕਿਜੀ ਹਿਰੋਇਨ ਦੋ ਸਫਿਸਟੀਕੇਟਿਡ ਪਿਸਟਲ 198000 ਰੁਪਇਆ ਰਕਮਨੀ ਤੇ 34 ਲਾਈਵ ਕੈਟਰੇਜਿਸ ਨੇ 9mm ਦੇ ਐਰ ਕਵਰੀ ਹੋਈ ਹੈ ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ ਸਾਰੇ ਚਾਚੇ ਤਾਇਆ ਦੇ ਮੁੰਡੇ ਹੈ ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅੰਮ੍ਰਿਤਸਰ ਰੂਰਲ ਦੇ ਵਿੱਚ ਲੋਪੋ ਕੋ ਲੋਪੋ ਕੇ ਪੁਲਿਸ ਸਟੇਸ਼ਨ ਦੇ ਵਿੱਚ ਔਰ ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਤੇ ਡ੍ਰੋਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ ਇਹਦੇ 'ਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਕਿਊਸ ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ ਟੋਟਲ ਜਿਹੜੇ ਜਸਕਿੰਦਰ ਸਿੰਘ ਏਰੀਆ ਸਕੰਦਰ ਸਕੰਦਰ ਇਹ ਪਿੰਡ ਰਾਣੀਆਂ ਦਾ ਇਹ ਡੇਰੀ ਦਾ ਕੰਮ ਵੀ ਕਰਦਾ ਇੱਥੇ ਛਾਟੇ ਦੇ ਵਿੱਚ ਰਹਿਣ ਵਾਲਾ ਪਿੱਛੋਂ ਰਾਣੀਆਂ ਦਾ ਹੀ ਇੱਥੇ ਡੇਰੀ ਫਾਰਮ ਦਾ ਕੰਮ ਹੈ ਉਹਦੀ ਆੜ ਦੇ ਵਿੱਚ ਸ਼ਹਿਰ 'ਚ ਰਹਿ ਰਿਹਾ ਹੈ ਹਰਪਾਲ ਇਹ ਵੀ ਜਿਹੜਾ ਹੈਗਾ ਉਹ ਇਹ ਉੱਥੋਂ ਰਾਣੀਆਂ ਦਾ ਹੀ ਆ ਗੁਰਮੁਖ ਇਹ ਵੀ ਰਾਣੀਆਂ ਦਾ ਸਾਰੇ ਐਗਰੀਕਲਚਰ ਦਾ ਕੰਮ ਕਰਦੇ ਬਾਕੀ ਸਿਰਫ ਇਹ ਸਤੰਦਰ ਹੈ ਹੀ ਡੇਰੀ ਫਾਰਮ ਦਾ ਕੰਮ ਕਰਦਾ ਸੁਖਦੀਪ ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ 19 ਸਾਲ ਦਾ ਆਏਜ ਗਰੁੱਪ ਦੇਖੀ 19 ਤੋਂ 33 ਸਾਲ ਹੈ ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ ਇਹਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9mm ਤੇ ਇੱਕ 0.30 ਬੋਰ ਦਾ ਜਿਹੜਾ ਪਿਸਟਲ ਹੈ ਸਫਿਸਟੀਕੇਟਡ ਹੋ ਰਿਕਵਰ ਹੋਏ ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁਛਕੇ ਤਬਾ 1.5 ਕਿਜੀ ਹਿਰੋਇਨ ਵੀ ਰਿਕਵਰ ਹੋਈ ਇਹ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਇੰਟਰੈਕਟ ਸੀ। ਉਹ ਜਿਹੜੀ ਮੇਨ ਖਾਸ ਗੱਲ ਇਹਦੇ ਵਿੱਚ ਦੇਖਣ ਵਾਲੀ ਹੈ ਕਿ ਜਿਹੜੇ ਕਾਟਰੀਜਸ ਮਿਲੇ ਆ 34 ਜੇ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਰ ਰਿਕਵਰ ਹੁੰਦੇ ਰਹੇ ਪਰ ਕਾਟਰੀਜਸ ਘੱਟ ਮਿਲਦੇ ਰਹੇ ਆ। ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ ਕਾਟਰੀਜਸ ਯੂਜ਼ ਕਰਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ। ਇਹ ਜਿਹੜਾ ਨੈਟਵਰਕ ਐ ਮੈਨਲੀ ਹੂੰ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਰਟ੍ਰਿਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦੇਈਏ ਤਾਂ ਤਾਂ ਹੀ ਉਹਦੀ ਫਾਇਰ ਪਾਵਰ ਵੱਧਦੀ ਹੈ ਇਹ ਜਿਹੜੇ ਕਾਰਟ੍ਰਿਜਸ ਨੇ ਬੜੀ ਇੰਪੋਰਟੈਂਟ ਗੱਲ ਹੈ ਪਾਕਿਸਤਾਨ ਆਰਡਨੈਂਸ ਫੈਕਟਰੀ ਹੈਗੀ ਹੈ ਪੀਓਐਫ ਉੱਥੋਂ ਦੇ ਮੈਨੂਫੈਕਚਰ ਨੇ ਜਿਹੜੇ ਤੋਂ ਬੜਾ ਕਲੀਅਰ ਇਹ ਹੁੰਦਾ ਹੈ ਕਿ ਪਾਕਿਸਤਾਨ ਦੇ ਥਰੂ ਹੀ ਇਹ ਆਏ ਨੇ ਮੋਹਰ ਲੱਗੀ ਹੋਈ ਹੈ ਔਰ ਆਫੀਸ਼ੀਅਲੀ ਜਿਹੜੀ ਆਰਡਨੈਂਸ ਫੈਕਟਰੀ ਦੇ ਜਿਹੜਾ ਐ ਅਮਿਊਨੀਸ਼ਨ ਹੈ ਉਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਇਸ ਦਰਸਾ ਸਕਦੇ ਹਾਂ ਕਿ ਇਹ ਕੰਮ ਕਿੱਦਾਂ ਹੋ ਰਿਹਾ ਸਕੋਡਾ ਕਾਰ ਵੀ ਸੀ ਇਹਨਾਂ ਕੋਲ ਤੇ ਜਿਹੜੀ ਮੇਨ ਇਸ਼ੂ ਇਹ ਹੈ ਕਿ ਫੋਰਨ ਬੇਸ ਕੁਝ ਹੈਂਡਲਰਸ ਨੇ ਜਿਨ੍ਹਾਂ ਬਾਰੇ ਪਤਾ ਲੱਗਿਆ ਉਹ ਵੀ ਇਹਦੇ ਇਹਨਾਂ ਦੇ ਕੋਈ ਦੂਰੋਂ ਨੇੜੋਂ ਰਿਸ਼ਤੇਦਾਰ ਹੀ ਨੇ ਉਹ ਵੀ ਨਾਲ ਇਹਨਾਂ ਦੇ ਵਿੱਚ ਹੈਗੇ ਕਾਸ ਆਪਰੇਸ਼ਨ ਅਗੇ ਚੱਲ ਰਿਹਾ ਹੈ ਇਹ ਅਸੀਂ ਇਹਨੂੰ ਅਜੇ ਤੁਹਾਡਾ ਪੂਰਾ ਨਹੀਂ ਮੈਂ ਆਪਣੇ ਭਰਾ ਨੇ ਸਿਕੰਦਰ ਤੇ ਸੁਖਦੀਪ ਉਹਨਾਂ ਦੇ ਪਤੀ ਜੀ ਇੱਕ ਕੈਂਪੇਨ ਲਾਂਚ ਕੀਤੀ ਹੋਈ ਸੀ ਸਾਰੀ ਸਟੇਟ ਦੇ ਵਿੱਚ ਔਰ ਬਹੁਤ ਸਾਰੇ ਇਨਪੁਟਸ ਸੀ ਸੋ ਮੈਂ ਇਹ ਸਾਰੀ ਮੁਬਾਰਕਬਾਦ ਦਿੰਨਾ ਆਪਣੀ ਟੀਮ ਨੂੰ ਜਿਹੜੀ ਰਹਿਨਮਾਈ ਸਾਡੇ ਡੀਸੀਪੀ ਰਵਿੰਦਰ ਰਹੇ ਸੀਗੇ ਔਰ ਨਾਲ ਜਗਵਿੰਦਰ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਏਸੀਪੀ ਹਰਮਿੰਦਰ ਜੀ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਸਿੰਘ ਔਰ ਇਸ ਆਪਰੇਸ਼ਨ ਨੂੰ ਜਿਹੜਾ ਫਾਈਨਲਾਈਜ਼ ਕੀਤਾ ਔਰ ਬਹੁਤ ਡੀਪਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਸੋ ਇਹਨੂੰ ਅੱਗੇ ਕੈਰੀ ਫਾਰਵਰਡ ਵੀ ਅਸੀਂ ਕਰਾਂਗੇ ਬਟ ਮੈਂ ਸਮਝਦਾ ਕਿ ਇੱਕ ਵਾਰੀ ਇਸ ਨਾਲ ਪੂਰਾ ਡਿਸਮੈਂਟਲ ਹੋਇਆ ਸਾਰਾ